ਅੱਜ ਕੇਜਰੀਵਾਲ ਨੇ ਬਹੁਤ ਵੱਡਾ ਫੈਸਲਾ ਲੈ ਲਿਆ ਤੇ ਸਭ ਨੂੰ ਹੈਰਾਨ ਕਰ ਦਿੱਤਾ। ਬਹੁਤ ਸਾਰੇ ਲੋਕਾਂ ਨੂੰ ਉਮੀਦ ਨਹੀਂ ਸੀ ਜੋ ਫੈਸਲਾ ਕੇਜਰੀਵਾਲ ਨੇ ਲੈ ਲਿਆ। ਅੱਜ ਕੇਜਰੀਵਾਲ ਨੇ ਦਿੱਲੀ ਦੇ ਨਵੇਂ ਮੁੱਖ ਮੰਤਰੀ ਦੇ ਨਾਂ ਦਾ ਐਲਾਨ ਕਰ ਦਿੱਤਾ ਹੈ ਔਰ ਹੁਣ ਦਿੱਲੀ ਦਾ ਨਵਾਂ ਮੁੱਖ ਮੰਤਰੀ ਲਾ ਦਿੱਤਾ ਗਿਆ ਹੈ। ਕੀ ਨਾਂ ਹੈ? ਦੇਖੋ, ਪਹਿਲਾਂ ਚਰਚਾ ਸੀ ਕਿ ਕੇਜਰੀਵਾਲ ਦੀ ਘਰਵਾਲੀ ਸੁਨੀਤਾ ਕੇਜਰੀਵਾਲ ਨੂੰ ਮੁੱਖ ਮੰਤਰੀ ਬਣਾਇਆ ਜਾ ਸਕਦਾ ਹੈ। ਹੋਰ ਬਹੁਤ ਸਾਰੇ ਜਿਹੜੇ ਸੀਨੀਅਰ ਨੇਤਾ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਨਾਵਾਂ ਦੀ ਚਰਚਾ ਸੀ, ਪਰ ਅੱਜ ਕੇਜਰੀਵਾਲ ਨੇ ਆਤਸ਼ੀ ਮਰਲੀਨਾ, ਜਿਹੜੀ ਆਮ ਆਦਮੀ ਪਾਰਟੀ ਦੀ ਇੱਕ ਔਰਤ ਆਗੂ ਹੈ, ਉਸ ਨੂੰ ਦਿੱਲੀ ਦਾ ਮੁੱਖ ਮੰਤਰੀ ਬਣਾ ਦਿੱਤਾ ਹੈ। ਆਤਸ਼ੀ ਉਸ ਵੇਲੇ ਬਹੁਤ ਜ਼ਿਆਦਾ ਚਰਚਾ 'ਚ ਸਾਹਮਣੇ ਆਈ ਜਦੋਂ ਕੇਜਰੀਵਾਲ ਨੂੰ ਦਿੱਲੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਸੀਗਾ ਔਰ ਉਸ ਤੋਂ ਬਾਅਦ ਕੇਜਰੀਵਾਲ ਦੇ ਪੱਖ ਦੇ ਵਿੱਚ ਆਤਸ਼ੀ ਸਭ ਤੋਂ ਵੱਧ ਬੋਲੀ ਹੈ ਔਰ ਇਸ ਟਾਈਮ ਆਤਸ਼ੀ ਹੀ ਕੇਜਰੀਵਾਲ ਨੂੰ ਉਸ ਦੀ ਸਭ ਤੋਂ ਵੱਧ ਭਰੋਸੇਯੋਗ ਔਰ ਸਭ ਤੋਂ ਵੱਧ ਖਾਸ ਜਾਪੀ ਹੈ ਔਰ ਆਤਸ਼ੀ ਦੇ ਨਾਂ ਦੇ ਉੱਪਰ ਮੋਹਰ ਲੱਗ ਚੁੱਕੀ ਹੈ। ਆਤਸ਼ੀ ਪਹਿਲਾਂ ਵੀ ਦਿੱਲੀ ਸਰਕਾਰ ਦੇ ਵਿੱਚ ਮੰਤਰੀ ਸੀ ਔਰ ਇਹ ਆਤਸ਼ੀ 2013 ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਆਈ ਸੀ ਔਰ ਇਹਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ, ਮਾਸਟਰ ਡਿਗਰੀ ਕੀਤੀ ਹੋਈ ਹੈ ਇਤਿਹਾਸ ਦੇ ਵਿੱਚ ਤੇ ਆਤਸ਼ੀ ਇੱਕ ਤੇਜ਼ ਤਰਾਰ ਆਗੂ ਹੈ ਆਮ ਆਦਮੀ ਪਾਰਟੀ ਦੀ। ਉਸ ਦੇ ਭਾਸ਼ਣ ਜਾਂ ਉਸ ਦੀਆਂ ਪ੍ਰੈਸ ਕਾਨਫਰੰਸਾਂ ਦੇ ਵਿੱਚ ਉਹ ਬਹੁਤ ਲੌਜਿਕ ਨਾਲ, ਬਹੁਤ ਦਲੀਲ ਨਾਲ ਆਪਣੀ ਗੱਲ ਜਚਾਉਂਦੀ ਨਜ਼ਰ ਆਉਂਦੀ ਹੈ ਔਰ ਹੁਣ ਆਮ ਆਦਮੀ ਪਾਰਟੀ ਨੇ ਦਿੱਲੀ ਦਾ ਮੁੱਖ ਮੰਤਰੀ ਆਤਸ਼ੀ ਨੂੰ ਲਾ ਦਿੱਤਾ ਹੈ। ਇੱਕ ਪਾਸੇ ਇਹ ਚਰਚਾ ਹੈ ਕਿ ਕੇਜਰੀਵਾਲ ਨੇ ਅਸਤੀਫਾ ਕਿਉਂ ਦਿੱਤਾ? ਕੀ ਕੇਜਰੀਵਾਲ ਨੇ ਅਸਤੀਫਾ ਦੇ ਕੇ ਕੋਈ ਬਹੁਤ ਵੱਡੀ ਕੁਰਬਾਨੀ ਕੀਤੀ ਹੈ ਜਾਂ ਮਰਦੀ ਨੇ ਅੱਕ ਚੱਬਿਆ ਵਾਲੀ ਗੱਲ ਬਣੀ ਹੈ? ਇਹਦੇ ਤੇ ਦੋ ਗੱਲਾਂ ਨੇ। ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਕੇਜਰੀਵਾਲ ਸਾਹਿਬ ਨੇ ਅਸਤੀਫਾ ਦੇ ਕੇ ਵੱਡੀ ਕੁਰਬਾਨੀ ਕੀਤੀ ਹੈ, ਆਮ ਆਦਮੀ ਪਾਰਟੀ ਇਦਾਂ ਪ੍ਰਚਾਰ ਕਰ ਰਹੀ ਹੈ। ਪਰ ਕੁਝ ਵਿਚਾਰਕ, ਕੁਝ ਬੁੱਧੀਜੀਵੀ, ਕੁਝ ਲੋਕ ਕਹਿ ਰਹੇ ਨੇ ਕਿ ਕੇਜਰੀਵਾਲ ਕੋਲ ਕੋਈ ਰਾਹ ਹੀ ਨਹੀਂ ਬਚਿਆ ਸੀ। ਜਦੋਂ ਉਹਦੀ ਜੇਲ੍ਹ ਚੋਂ ਜ਼ਮਾਨਤ ਹੋਈ ਹੈ ਤਾਂ ਜਿਹੜੀਆਂ ਸ਼ਰਤਾਂ ਅਦਾਲਤ ਨੇ ਲਾਈਆਂ, ਉਹਨਾਂ ਦੇ ਵਿੱਚੋਂ ਕੇਜਰੀਵਾਲ ਕੋਲ ਰਾਹ ਨਹੀਂ ਸੀ, ਉਹਨੂੰ ਅਸਤੀਫਾ ਦੇਣਾ ਪੈਣਾ ਸੀ ਤੇ ਹੋਰ ਮੁੱਖ ਮੰਤਰੀ ਲਾਉਣਾ ਪੈਣਾ ਸੀ, ਕਿਉਂਕਿ ਅਦਾਲਤ ਨੇ ਜਦੋਂ ਇਹ ਸ਼ਰਤ ਲਾ ਦਿੱਤੀ ਸੀ ਕਿ ਅੱਜ ਤੋਂ ਬਾਅਦ ਕੇਜਰੀਵਾਲ ਬਾਹਰ ਜਾ ਕੇ ਨਾ ਕਿਸੇ ਸਰਕਾਰੀ ਫਾਈਲ ਤੇ ਦਸਤਖਤ ਕਰ ਸਕੇਗਾ, ਨਾ ਹੀ ਉਹ ਸਰਕਾਰੀ ਦਫ਼ਤਰ, ਮੁੱਖ ਮੰਤਰੀ ਦਫ਼ਤਰ ਜਾ ਸਕੇਗਾ, ਤਾਂ ਫਿਰ ਇੱਕ ਤਰ੍ਹਾਂ ਨਾਲ ਕੇਜਰੀਵਾਲ ਕੋਲੋਂ ਮੁੱਖ ਮੰਤਰੀ ਦੀਆਂ ਸਾਰੀਆਂ ਸ਼ਕਤੀਆਂ ਖੋਹ ਲਈਆਂ ਗਈਆਂ ਸੀ, ਬੰਦ ਕਰ ਦਿੱਤੀਆਂ ਗਈਆਂ ਸੀ ਤੇ ਉਹਦੇ ਕੋਲ ਰਾਹ ਹੀ ਇੱਕ ਸੀ। ਤੇ ਫਿਰ ਮਰਦੀ ਨੇ ਅੱਕ ਚੱਬਿਆ ਵਾਲੀ ਗੱਲ ਬਣੀ ਹੈ ਔਰ ਉਸ ਨੂੰ ਬਹੁਤ ਵੱਡੀ ਕੁਰਬਾਨੀ ਵਜੋਂ ਪ੍ਰਚਾਰਿਆ ਗਿਆ। ਹੁਣ ਜਦੋਂ ਕੇਜਰੀਵਾਲ ਨੇ ਆਤਸ਼ੀ ਨੂੰ ਮੁੱਖ ਮੰਤਰੀ ਲਾਇਆ ਹੈ, ਤਾਂ ਆਤਸ਼ੀ ਨੇ ਕਿਹਾ ਕਿ ਮੈਨੂੰ ਵਧਾਈ ਨਾ ਦਿਓ। ਉਹਨੇ ਨਾਲ ਦਿਆਂ ਨੂੰ ਕਿਹਾ ਕਿ ਮੈਂ ਵਧਾਈ ਨਹੀਂ ਲੈਣਾ ਚਾਹੁੰਦੀ, ਕਿਉਂਕਿ ਮੈਨੂੰ ਪਤਾ ਹੈ ਮੁੱਖ ਮੰਤਰੀ ਦੇ ਅਹੁਦੇ ਦਾ ਹੱਕਦਾਰ ਕੇਜਰੀਵਾਲ ਹੈ। ਉਸ ਨੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਖੜ੍ਹੀ ਕੀਤੀ ਹੈ ਔਰ ਕੇਜਰੀਵਾਲ ਨੂੰ ਮਜਬੂਰੀ ਵਸ ਇਸ ਅਹੁਦੇ ਤੋਂ ਪਾਸੇ ਹੋਣਾ ਪੈ ਰਿਹਾ। ਮੈਂ ਖੁਸ਼ ਨਹੀਂ ਹਾਂ ਕਿ ਮੈਨੂੰ ਕੇਜਰੀਵਾਲ ਦੀ ਥਾਂ ਤੇ ਮੁੱਖ ਮੰਤਰੀ ਬਣਾਇਆ ਜਾ ਰਿਹਾ ਹੈ। ਆਤਸ਼ੀ ਨੇ ਇੱਥੋਂ ਤੱਕ ਕਿਹਾ ਕਿ ਦਿੱਲੀ ਦੇ ਮੁੱਖ ਮੰਤਰੀ ਇੱਕ ਹੀ ਬੰਦਾ ਹੋ ਸਕਦਾ, ਕੇਜਰੀਵਾਲ। ਔਰ ਉਹਨੇ ਇਹ ਵੀ ਕਿਹਾ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਦਿੱਲੀ ਦੇ ਲੋਕ ਫਿਰ ਕੇਜਰੀਵਾਲ ਤੇ ਭਰੋਸਾ ਪ੍ਰਗਟਾਉਣਗੇ ਤੇ ਅਗਲਾ ਮੁੱਖ ਮੰਤਰੀ ਦਿੱਲੀ ਦਾ ਕੇਜਰੀਵਾਲ ਹੀ ਹੋਏਗਾ। ਇਹ ਗੱਲ ਆਤਸ਼ੀ ਨੇ ਆਖੀ ਹੈ। ਆਤਸ਼ੀ ਨੂੰ ਮੁੱਖ ਮੰਤਰੀ ਬਣਾ ਦਿੱਤਾ ਗਿਆ ਤੇ ਸਾਰੀਆਂ ਅਟਕਲਾਂ ਤੇ ਵਿਰਾਮ ਲੱਗ ਗਏ ਨੇ। ਜਿਹੜੀਆਂ ਅਟਕਲਾਂ ਸੀ, ਬਹੁਤ ਸਾਰੇ ਲੋਕ ਹੈਰਾਨ ਹੋਏ ਨੇ, ਕਿਉਂਕਿ ਬਹੁਤ ਸਾਰਿਆਂ ਨੂੰ ਇੰਜ ਲੱਗਦਾ ਸੀ ਕਿ ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ ਨੂੰ ਮੁੱਖ ਮੰਤਰੀ ਬਣਾਇਆ ਜਾਏਗਾ, ਕਿਉਂਕਿ ਕੇਜਰੀਵਾਲ ਦੇ ਜੇਲ੍ਹ ਜਾਣ ਤੋਂ ਬਾਅਦ ਸੁਨੀਤਾ ਕੇਜਰੀਵਾਲ ਵੀ ਕਾਫੀ ਸਰਗਰਮ ਰਹੀ ਹੈ। ਉਹ ਪੰਜਾਬ ਵੀ ਆਈ, ਹੋਰ ਥਾਵਾਂ ਤੇ ਵੀ ਗਈ। ਕੇਜਰੀਵਾਲ ਦੀ ਥਾਂ ਲੈਣ ਦੀ ਕੋਸ਼ਿਸ਼ ਜਿਹੜੀ ਕੇਜਰੀਵਾਲ ਦੀ ਪਤਨੀ ਆ ਉਹਨੇ ਕੀਤੀ, ਪਰ ਇਸ ਟਾਈਮ ਮੁੱਖ ਮੰਤਰੀ ਉਹਨੂੰ ਨਹੀਂ ਬਣਾਇਆ ਗਿਆ, ਆਤਸ਼ੀ ਨੂੰ ਬਣਾਇਆ ਗਿਆ। ਦੇਖੋ, ਕੇਜਰੀਵਾਲ ਨੇ ਮੁੱਖ ਮੰਤਰੀ ਬਣਾਉਣਾ ਸੀ ਸਭ ਤੋਂ ਭਰੋਸੇਯੋਗ ਵਿਅਕਤੀ ਨੂੰ, ਸਭ ਤੋਂ ਖਾਸ ਨੂੰ, ਜਿਹੜਾ ਕੇਜਰੀਵਾਲ ਦੀ ਮੰਨੇ, ਕੇਜਰੀਵਾਲ ਮੁਤਾਬਕ ਚੱਲੇ। ਤਾਂ ਉਹ ਫਿਰ ਕੇਜਰੀਵਾਲ ਨੂੰ ਆਤਸ਼ੀ ਹੀ ਸਭ ਦੇ ਵਿੱਚੋਂ ਠੀਕ ਜਾਪੀ ਹੈ, ਖਾਸ ਲੱਗੀ ਹੈ। ਔਰ ਉਧਰ ਨਾਲ ਦੀ ਨਾਲ ਚਰਚਾ ਇਹ ਵੀ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਕਈ ਕਿਸਮ ਦੀ ਸਮੱਸਿਆ ਚੱਲ ਰਹੀ ਹੈ। ਇੱਥੋਂ ਤੱਕ ਚਰਚਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਕਈ ਸਾਰੇ ਐਮਐਲਏ ਤੇ ਕਈ ਸਾਰੇ ਆਗੂਆਂ ਦੀ ਖਟਾਸ ਪੈਦਾ ਹੋ ਗਈ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਬਦਲਿਆ ਜਾ ਸਕਦਾ ਹੈ ਔਰ ਦਿੱਲੀ ਵਾਂਗ ਭਗਵੰਤ ਮਾਨ ਨੂੰ ਹਟਾ ਕੇ ਤੇ ਮੁੱਖ ਮੰਤਰੀ ਹੋਰ ਕਿਸੇ ਨੂੰ ਲਾਇਆ ਜਾ ਸਕਦਾ ਹੈ। ਇਹ ਚਰਚਾ ਚੱਲ ਰਹੀ ਹੈ ਔਰ ਇਹ ਚਰਚਾ ਨੂੰ ਹਵਾ ਉਦੋਂ ਹੋਰ ਮਿਲੀ ਹੈ ਜਦੋਂ ਪਿਛਲੇ ਦਿਨੀ ਕੁਝ ਆਗੂਆਂ ਨੇ ਕੁਝ ਇਸ ਤਰ੍ਹਾਂ ਦੇ ਐਕਸ਼ਨ ਕੀਤੇ ਜਿਨ੍ਹਾਂ ਤੋਂ ਅੰਦਰ ਦੀ ਪ੍ਰੋਬਲਮ, ਅੰਦਰ ਦੀ ਖਟਾਸ ਜਿਹੜੀ ਹੈ ਉਹ ਹੋਰ ਜ਼ਿਆਦਾ ਸਪਸ਼ਟ ਹੁੰਦੀ ਨਜ਼ਰ ਆ ਰਹੀ ਹੈ। ਜਿਵੇਂ ਕਿ ਜਦੋਂ ਲੁਧਿਆਣਾ ਦੇ ਐਮਐਲਏ ਗੋਗੀ ਨੇ ਭਗਵੰਤ ਮਾਨ ਦੇ ਨਾਮ ਵਾਲਾ ਨੀਂਹ ਪੱਥਰ ਤੋੜਿਆ ਤਾਂ ਉਹਨੇ ਇਹ ਵੀ ਕਿਹਾ ਕਿ ਅਫਸਰ ਸਾਡੇ ਮੁਤਾਬਕ ਕੰਮ ਨਹੀਂ ਕਰ ਰਹੇ। ਤਾਂ ਇੱਕ ਤਰ੍ਹਾਂ ਨਾਲ ਉਹਦਾ ਗਿਲਾ ਭਗਵੰਤ ਮਾਨ ਤੇ ਹੀ ਸੀ, ਭਾਵੇਂ ਉਹਨੇ ਇਹ ਗੱਲ ਆਖੀ ਨਹੀਂ। ਦੂਜਾ, ਬੀਬੀ ਪ੍ਰੋਫੈਸਰ ਬਰਜਿੰਦਰ ਕੌਰ ਜਿਹੜੀ ਐਮਐਲਏ ਤਲਵੰਡੀ ਸਾਬੋ ਤੋਂ ਆਮ ਆਦਮੀ ਪਾਰਟੀ ਦੀ, ਉਹਨੇ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਲਿਖਿਆ ਕਿ ਮੇਰੇ ਹਲਕੇ ਦੇ ਨਾਲ ਵਿਤਕਰਾ ਹੋ ਰਿਹਾ। ਨਾਲ ਉਹਨੇ ਕੁਲਤਾਰ ਸਿੰਘ ਸੰਧਵਾਂ ਨੂੰ ਮੰਗ ਪੱਤਰ ਦਿੱਤਾ। ਤਾਂ ਉਦੋਂ ਵੀ ਇਹ ਚਰਚਾ ਚੱਲੀ ਕਿ ਹਲਕੇ ਨਾਲ ਵਿਤਕਰੇ ਦੀ ਗੱਲ ਪ੍ਰੋਫੈਸਰ ਬਰਜਿੰਦਰ ਕੌਰ ਕਿਉਂ ਕਹਿ ਰਹੀ ਹੈ? ਇਸੇ ਲਈ ਕਹਿ ਰਹੀ ਹੈ ਕਿਉਂਕਿ ਉਹਨੂੰ ਲੱਗਦਾ ਪਿਆ ਕਿ ਸਾਡੀ ਹੀ ਸਰਕਾਰ ਮੇਰੇ ਨਾਲ ਵਿਤਕਰਾ ਕਰ ਰਹੀ। ਹੋਰ ਜਿਵੇਂ ਕੁਲਤਾਰ ਸਿੰਘ ਸੰਧਵਾਂ ਸਪੀਕਰ ਨੇ, ਕਿਹਾ ਜਾਂਦਾ ਕਿ ਉਹਨਾਂ ਦੀ ਵੀ ਭਗਵੰਤ ਮਾਨ ਦੇ ਨਾਲ ਅੰਦਰੋਂ ਅੰਦਰੀ ਖਟਾਸ ਚੱਲ ਰਹੀ ਹੈ, ਪ੍ਰੋਬਲਮ ਚੱਲ ਰਹੀ ਹੈ। ਹੁਣ ਦੇਖੋ, ਇਹ ਗੱਲਾਂ 'ਚ ਕਿੰਨਾ ਸੱਚ ਹੈ, ਇਹ ਆਉਣ ਵਾਲਾ ਵਕਤ ਦੱਸੇਗਾ, ਪਰ ਫਿਲਹਾਲ ਇਹ ਚਰਚਾਵਾਂ ਚੱਲ ਰਹੀਆਂ ਨੇ। ਔਰ ਇਹਨਾਂ ਚਰਚਾਵਾਂ ਦੇ ਦਰਮਿਆਨ ਇਹ ਹੈ ਕਿ ਚਾਹੇ ਉਹ ਕੁੰਵਰ ਵਿਜੇ ਪ੍ਰਤਾਪ ਹੋਣ, ਚਾਹੇ ਉਹ ਦੇਵ ਮਾਨ ਹੋਣ, ਚਾਹੇ ਕਈ ਹੋਰ MLA ਹੋਣ, ਜਿਨ੍ਹਾਂ ਨੇ ਸ਼ਰੇਆਮ ਇਹ ਗੱਲਾਂ ਉਠਾਈਆਂ ਕਿ ਸਾਡੀ ਅਫਸਰ ਸੁਣਦੇ ਨਹੀਂ, ਸਾਡੀ ਚੱਲਦੀ ਨਹੀਂ। ਤਾਂ ਇਹਨਾਂ ਸਾਰੇ ਸਵਾਲਾਂ ਚੋਂ ਇਹ ਸਿੱਟਾ ਨਿਕਲਦਾ ਕਿ ਬਹੁਤ ਸਾਰੇ MLA ਇਸ ਗੱਲ ਤੋਂ ਦੁਖੀ ਨੇ ਕਿ ਉਹਨਾਂ ਨੂੰ ਸ਼ਕਤੀਆਂ ਨਹੀਂ ਦਿੱਤੀਆਂ ਗਈਆਂ, ਉਹਨਾਂ ਦੀ ਪ੍ਰਸ਼ਾਸਨ ਨਹੀਂ ਸੁਣਦਾ, ਥਾਣਿਆਂ 'ਚ ਨਹੀਂ ਸੁਣੀ ਜਾਂਦੀ, ਅਫਸਰ ਨਹੀਂ ਸੁਣਦੇ। ਤਾਂ ਔਖੇ ਨੇ ਕਾਫੀ ਸਾਰੇ MLA ਇਹਨਾਂ ਗੱਲਾਂ ਤੋਂ, ਇਹ ਗੱਲ ਆਖੀ ਜਾ ਰਹੀ ਹੈ। ਤਾਂ ਇਸ ਸਭ ਕੁਝ ਦੇ ਦਰਮਿਆਨ ਦਿੱਲੀ ਦੇ ਵਿੱਚ ਮੁੱਖ ਮੰਤਰੀ ਬਦਲਣ ਵਾਲਾ ਜਿਹੜਾ ਐਪੀਸੋਡ ਹੈ, ਉਹ ਵਾਪਰਿਆ ਤੇ ਅੱਜ ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਨੂੰ ਲਾਇਆ ਗਿਆ। ਕੇਜਰੀਵਾਲ ਨੂੰ ਜਦੋਂ ਜ਼ਮਾਨਤ ਦਿੱਤੀ ਗਈ ਹੈ ਤੇ ਇੱਕ ਹੋਰ ਮੁੱਦੇ ਤੇ ਚਰਚਾ ਵੀ ਵੱਡੀ ਭਖੀ। ਉਹ ਇਹ ਸੀ ਕਿ ਆਮ ਆਦਮੀ ਪਾਰਟੀ ਇਹ ਕਹਿ ਰਹੀ ਸੀ ਕਿ ਬਹੁਤ ਵੱਡਾ ਸੱਚ ਦੀ ਜਿੱਤ ਹੋਈ ਹੈ, ਕੇਜਰੀਵਾਲ ਦੀ ਜ਼ਮਾਨਤ ਹੋਈ ਹੈ। ਤਾਂ ਦੂਜੇ ਪਾਸੇ ਆਲੋਚਕ ਤੇ ਵਿਰੋਧੀ ਇਹ ਕਹਿ ਰਹੇ ਸੀ ਕਿ ਕੀ ਜ਼ਮਾਨਤ ਹੋ ਜਾਣਾ ਜਿੱਤ? ਤਾਂ ਫਿਰ ਇਸ ਹਿਸਾਬ ਨਾਲ ਤਾਂ ਬਹੁਤ ਸਾਰੇ 98% ਜਿਹੜੇ ਜਿਨ੍ਹਾਂ ਤੇ ਕੇਸ ਪੈਂਦੇ, ਉਹਨਾਂ ਦੀ ਜ਼ਮਾਨਤ ਹੋ ਜਾਂਦੀ ਹੈ ਤੇ ਇਹਦਾ ਮਤਲਬ ਵੀ ਉਹ ਸਾਰੇ ਬਰੀ ਹੋ ਜਾਂਦੇ ਨੇ, ਉਹਨਾਂ ਨੂੰ ਸੱਚ ਦੀ ਜਿੱਤ ਕਿਹਾ ਜਾਊਗਾ। ਤਾਂ ਇਹ ਚੀਜ਼ਾਂ ਚਰਚਾ 'ਚ ਰਹੀਆਂ ਨੇ ਔਰ ਅੱਜ ਕੇਜਰੀਵਾਲ ਨੇ ਜਦੋਂ ਆਤਿਸ਼ੀ ਨੂੰ ਮੁੱਖ ਮੰਤਰੀ ਬਣਾਇਆ ਤਾਂ ਬਹੁਤ ਸਾਰੇ ਸਵਾਲਾਂ ਦੇ ਜਵਾਬ ਇਸ ਚੀਜ਼ ਨੇ ਦਿੱਤੇ ਨੇ ਔਰ ਨਵੀਂ ਚਰਚਾ ਚੱਲੀ ਹੈ। ਕੇਜਰੀਵਾਲ ਦਾ ਧਿਆਨ ਹੁਣ ਦਿੱਲੀ ਦੀ ਬਜਾਏ ਪੰਜਾਬ ਤੇ ਵੱਧ ਲੱਗ ਸਕਦਾ ਹੈ, ਪੰਜਾਬ ਦੀਆਂ ਸਮੱਸਿਆਵਾਂ ਵੱਲ ਉਹ ਧਿਆਨ ਦੇ ਸਕਦੇ ਆ। ਇੱਕ ਦੋਸ਼ ਇਹ ਲਾਇਆ ਜਾਂਦਾ ਵਿਰੋਧੀਆਂ ਵੱਲੋਂ ਕਿ ਪੰਜਾਬ ਦੀ ਸਰਕਾਰ ਭਗਵੰਤ ਮਾਨ ਘੱਟ ਤੇ ਦਿੱਲੀ ਵਾਲੇ ਵੱਧ ਚਲਾਉਂਦੇ ਨੇ। ਤਾਂ ਹੁਣ ਇਹ ਵੀ ਵੇਖਣਾ ਹੋਏਗਾ ਕਿ ਕੀ ਇਸ ਗੱਲ 'ਚ ਸੱਚਾਈ ਹੈ, ਕੀ ਹੁਣ ਸੱਚੀ ਮੁੱਚੀ ਕੇਜਰੀਵਾਲ ਪੰਜਾਬ ਵੱਲ ਧਿਆਨ ਦੇਣਗੇ, ਕੀ ਕੇਜਰੀਵਾਲ ਪੰਜਾਬ ਦੇ ਮੁੱਖ ਮੰਤਰੀ ਨੂੰ ਆ ਕੇ ਡਾਇਰੈਕਸ਼ਨ ਦਿਆ ਕਰਨਗੇ। ਇਹ ਜਿਹੜੇ ਦੋਸ਼ ਲੱਗਦੇ ਰਹੇ ਨੇ, ਤੁਸੀਂ ਆਪਣਾ ਕਮੈਂਟ ਲਿਖਿਓ, ਇਹਨਾਂ 'ਚ ਤੁਹਾਨੂੰ ਕਿੰਨਾ ਕੁ ਸੱਚ ਲੱਗਦਾ ਹੈ। ਫਿਲਹਾਲ ਵੱਡੀ ਖਬਰ ਇਹੀ ਹੈ ਕਿ ਕੇਜਰੀਵਾਲ ਹੋਰਾਂ ਨੇ ਦਿੱਲੀ ਦੇ ਮੁੱਖ ਮੰਤਰੀ ਬਦਲ ਦਿੱਤਾ ਹੈ, ਆਤਿਸ਼ੀ ਨੂੰ ਮੁੱਖ ਮੰਤਰੀ ਲਗਾ ਦਿੱਤਾ ਹੈ। ਹੁਣ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ ਨਹੀਂ ਰਹਿਣਗੇ, ਉਹਨਾਂ ਦਾ ਅਸਤੀਫਾ ਹੋ ਗਿਆ। ਦਿੱਲੀ ਦੀ ਸਰਕਾਰ ਨਵੀਂ ਬਣਨ ਦੇ ਵਿੱਚ ਅਜੇ 5 ਕੁ ਮਹੀਨੇ ਬਾਕੀ ਨੇ।
ਨਿਯਮ ਮੁਤਾਬਕ ਫਰਵਰੀ 'ਚ ਚੋਣਾਂ ਹੋਣੀਆਂ ਨੇ, ਪਰ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਦੋ ਤਿੰਨ ਸੂਬਿਆਂ ਦੀਆਂ ਹੋਰ ਚੋਣਾਂ ਨਵੰਬਰ ਮਹੀਨੇ 'ਚ ਹੋ ਰਹੀਆਂ ਨੇ ਤੇ ਉਹਨਾਂ ਦੇ ਨਾਲ ਹੀ ਦਿੱਲੀ ਦੀਆਂ ਵੀ ਕਰਵਾ ਦਿੱਤੀਆਂ ਜਾਣ। ਆਮ ਆਦਮੀ ਪਾਰਟੀ ਇਹ ਮੰਗ ਕਰ ਰਹੀ ਹੈ, ਪਰ ਚੋਣ ਕਮਿਸ਼ਨ ਇਹਦੇ ਉੱਪਰ ਕਿੰਨਾ ਗੌਰ ਕਰੇਗਾ, ਇਹ ਆਉਣ ਵਾਲਾ ਵਕਤ ਦੱਸੇਗਾ। ਪਰ ਜੇਕਰ ਜਦੋਂ ਵੀ ਚੋਣਾਂ ਹੁੰਦੀਆਂ ਨੇ, ਕੀ ਦੁਬਾਰਾ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਸਕੇਗੀ ਜਾਂ ਸੱਤਾ ਆਮ ਆਦਮੀ ਪਾਰਟੀ ਦੇ ਹੱਥੋਂ ਖੁੱਸ ਸਕਦੀ ਹੈ? ਤੁਹਾਨੂੰ ਕੀ ਜਾਪਦਾ ਹੈ? ਤੁਸੀਂ ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ।